ਕਪੂਰਥਲਾ ਦੇ ਥਾਣੇ 'ਚ ਕਾਂਗਰਸੀਆਂ ਨੇ ਆਪਣੇ ਕੌਂਸਲਰ ਤੇ ਝੂਠੇ ਪਰਚੇ ਦੇ ਖ਼ਦਸ਼ੇ ਕਾਰਨ ਦੇਰ ਰਾਤ ਲਗਾਇਆ ਜਮਾਵੜਾ। ਮੰਗਲਵਾਰ ਦੇਰ ਰਾਤ ਥਾਣਾ ਅਰਬਨ ਅਸਟੇਟ ਵਿਖੇ ਹਲਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਦੀ ਅਗਵਾਈ 'ਚ ਕਪੂਰਥਲਾ ਦੇ ਸਾਰੇ ਕੌਂਸਲਰ ਸਾਹਿਬਾਨ, ਪਿੰਡਾਂ ਤੋਂ ਸਰਪੰਚ ਅਤੇ ਹੋਰ ਅਹੁਦੇਦਾਰਾਂ ਦਾ ਲੱਗਾ ਜਮਾਵੜਾ। ਕਾਂਗਰਸ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਨੇ ਦੱਸਿਆ ਕਿ ਕਪੂਰਥਲਾ ਦੇ ਮਸੂਰਵਾਲ ਦੇ ਕੌਂਸਲਰ ਹਰਜੀਤ ਬੱਬਾ ਦੇ ਵਾਰਡ 'ਚ ਪਤੀ ਪਤਨੀ ਦੀ ਘਰੇਲੂ ਲੜਾਈ 'ਚ ਇੱਕ ਸਿਆਸੀ ਲੀਡਰ ਵੱਲੋਂ ਪੁਲਿਸ ਅਤੇ ਸਿਆਸੀ ਦਬਾਅ ਪਾ ਕੇ ਵਾਰਡ ਦੇ ਕੌਂਸਲਰ ਹਰਜੀਤ ਬੱਬਾ ਤੇ ਬੱਚਾ ਅਗਵਾ ਕਰਨ ਦਾ ਝੂਠਾ ਪਰਚਾ ਦੇਣ ਦੀ ਕੋਸ਼ਿਸ਼ ਦੀ ਸਾਜ਼ਿਸ਼ ਕਰਨ ਤੇ ਕਾਂਗਰਸੀਆਂ ਨੇ ਦੇਰ ਰਾਤ ਤੱਕ ਥਾਣਾ ਅਰਬਨ ਅਸਟੇਟ ਵਿਖੇ ਆਪਣਾ ਇਕੱਠ ਕੀਤਾ। ਇਸ ਸਬੰਧੀ ਐਸਐਸਪੀ ਨੇ ਸਾਰਾ ਮਾਮਲਾ ਖੁਦ ਤਸਦੀਕ ਕਰਦਿਆਂ ਪੱਤਰਕਾਰ ਨੂੰ ਫੋਨ ਤੇ ਦੱਸਿਆ ਕਿ ਇਸ ਕੇਸ 'ਚ ਪਤੀ ਪਤਨੀ ਦਾ ਆਪਸੀ ਮਨਮੁਟਾਵ ਚੱਲ ਰਿਹਾ ਹੈ ਤੇ ਇਹਨਾਂ ਦੀਆਂ ਦੋ ਬੇਟੀਆਂ ਹਨ ਤੇ ਇੱਕ ਬੱਚੀ ਨੂੰ ਕਪੂਰਥਲਾ ਦੇ ਮਨਸੂਰਵਾਲ ਰਹਿੰਦੇ ਉਸਦੇ ਪਿਤਾ ਅਤੇ ਦਾਦਾ ਨੇ ਆਪਣੇ ਕੋਲ ਹੀ ਰੱਖਿਆ ਸੀ ਤੇ ਇਸ ਵੇਲੇ ਪਤਨੀ ਦਾ ਪੇਕਾ ਪਰਿਵਾਰ ਵੀ ਆਪਣੇ ਜਵਾਈ ਕੋਲ ਮਸੂਰਵਾਲ ਆਇਆ ਹੋਇਆ ਹੈ ਅਤੇ ਪਤੀ ਪਤਨੀ ਦਾ ਤਲਾਕ ਵੀ ਨਹੀਂ ਹੋਇਆ ਹੈ ਤੇ ਇਸ ਲਈ ਇਹਨਾਂ 'ਚ ਕੋਈ ਅਗਵਾ ਦਾ ਕੇਸ ਨਹੀਂ ਬਣਦਾ, ਕਿਉਂਕਿ ਬੱਚੀ ਆਪਣੇ ਪਿਤਾ ਦੇ ਪਰਿਵਾਰ 'ਚ ਹੈ। ਇਸ ਉਪਰੰਤ ਦੇਰ ਥਾਣਾ ਮੁਖੀ ਕੇਵਲ ਸਿੰਘ ਅਤੇ ਐਸਐਚਓ ਅਮਨਦੀਪ ਨਾਰ ਨੇ ਦੱਸਿਆ ਕਿ ਪਤੀ ਪਤਨੀ ਦਾ ਆਪਸੀ ਰਾਜ਼ੀਨਾਮਾ ਹੋ ਗਿਆ ਹੈ ਤੇ ਪਤਨੀ ਵੱਲੋਂ ਉਸ ਦੀ ਮਾਤਾ ਦੇ ਥਾਣੇ 'ਚ ਆ ਕੇ ਰਾਜ਼ੀਨਾਮਾ ਕਰ ਲਿਆ ਹੈ ਤੇ ਛੋਟੀ ਬੱਚੀ ਵੀ ਆਪਣੇ ਨਾਲ ਲੈ ਗਈ ਹੈ। ਪੁਲਿਸ ਦੀ ਸੂਝ-ਬੂਝ ਅਤੇ ਕਾਂਗਰਸੀ ਖੇਮੇ ਦੀ ਹਲਚਲ ਨਾਲ ਕਿਸੇ ਤੇ ਵੀ ਨਾਜਾਇਜ਼ ਪਰਚੇ ਦੀ ਗੱਲ ਨਾ ਹੋ ਸਕੀ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਦੇ ਕਰੀਬ 11 ਵੱਜ ਚੁੱਕੇ ਨੇ। ਕਪੂਰਥਲਾ ਜ਼ਿਲ੍ਹਾ ਦੇ ਕਾਂਗਰਸ ਜਿਹੜੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ, ਇਹਨਾਂ ਦੀ ਰਹਿਨੁਮਾਈ 'ਚ ਕਾਂਗਰਸ ਦੇ ਸਾਰੇ ਐਮਸੀ ਸਾਹਿਬਾਨ ਜਿਹੜੇ ਹੈਗੇ ਨੇ, ਸਰਪੰਚ ਸਾਹਿਬਾਨ, ਕਾਫੀ ਜਾਣੀ ਕਿ 200-250 ਬੰਦੇ ਦਾ ਇਕੱਠ ਇੱਥੇ ਥਾਣਾ ਸਿਟੀ ਅਰਬਨ ਅਸਟੇਟ ਇਕੱਠਾ ਹੋਇਆ।
ਕਿੰਨਾ ਟਾਈਮ ਹੋ ਗਿਆ ਰਾਤ?
ਸਲਵਾਨ ਸਾਹਿਬ, ਕੀ ਕਾਰਨ ਹੈ ਤੁਸੀਂ ਇੰਨੇ ਜਿਹੜਾ ਤੁਹਾਡਾ ਹਜੂਮ ਇਕੱਠਾ ਹੋਇਆ ਪਿਆ ਕਾਂਗਰਸੀਆਂ ਦਾ?
ਦੇਖੋ, ਗੱਲ ਇਹ ਆ ਕਿ ਇੱਕ ਸਾਡੇ ਬੱਬਾ ਜੀ ਕੌਂਸਲਰ ਸਾਹਿਬਾਨ ਨੇ, ਹਰਜੀਤ ਬੱਬਾ ਜੀ, ਇਹਨਾਂ ਦੇ ਵਾਰਡ ਦਾ ਇੱਕ ਮਸਲਾ ਸੀਗਾ। ਉਹਦੇ ਤਹਿਤ ਆ ਸਾਡੇ ਕੋਲ ਸਾਥੀ ਖੜਾ, ਕੀ ਨਾਮ ਉਹਨਾਂ ਦਾ ਜੀ? ਮੋਜੂ, ਮੋਜੂ ਦਾ ਨਾਮ। ਇਹਨਾਂ ਦਾ ਆਪਣੀ ਵਾਈਫ ਨਾਲ ਝਗੜਾ ਸੀਗਾ। ਉਸ ਝਗੜੇ ਦੇ ਤਹਿਤ ਪਿਛਲੇ 2 ਸਾਲ ਤੋਂ ਉਹ ਜੰਮੂ ਦੇ ਵਿੱਚ ਰਹਿ ਰਹੀ ਸੀ। ਦੇਖੋ, ਗੱਲ ਇਹ ਆ ਕਿ ਅੱਜ ਉਹ ਕਿਸੇ ਕਾਰਨਵਸ਼ ਕੱਲ੍ਹ ਇੱਥੇ ਕਪੂਰਥਲੇ ਸੀਗੀ, ਉਹਦੇ ਨਾਲ ਐਮਸੀ ਸਾਹਿਬਾਨ ਨੇ ਗੱਲ ਕੀਤੀ ਕਿ ਇਹਨਾਂ ਦਾ ਰਾਜ਼ੀਨਾਮਾ ਹੋ ਜਾਵੇ ਕਿ ਪਰਿਵਾਰ ਵਸ ਸਕਣ।
ਮਗਰ ਇੱਕ ਕੌਂਸਲਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਆਪਣੇ ਵਾਰਡ ਦੇ ਬੰਦੇ ਦੀ ਸੁਣਵਾਈ ਕਰੇ ਔਰ ਉਹਦੇ ਤਹਿਤ ਬੱਬਾ ਜੀ ਨੇ ਉਹਦੀ ਸੁਣਵਾਈ ਕੀਤੀ ਔਰ ਸਾਡੇ ਸਾਰੇ ਕੌਂਸਲਰ ਸਾਹਿਬਾਨਾਂ ਦਾ ਇਹ ਧਰਮ ਬਣਦਾ। ਉਹਦੇ ਤਹਿਤ ਇਹਨਾਂ ਨੇ ਸੁਣਵਾਈ ਕਰਦਿਆਂ ਹੋਇਆਂ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਮੇਲ ਮਿਲਾਪ ਹੋ ਸਕੇ, ਮਗਰ ਉਹ ਜਿਨ੍ਹਾਂ ਰਿਸ਼ਤੇਦਾਰਾਂ ਵੱਲ ਠਹਿਰੇ ਸੀਗੇ, ਉਹਨਾਂ ਨੇ ਵੀ ਇਹਨਾਂ ਨੂੰ ਦੱਸਿਆ, ਮੌਜੂ ਉਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਆਪਣੇ ਐਮਸੀ ਸਾਹਿਬ ਨੂੰ ਫੋਨ ਕੀਤਾ ਕਿ ਮੇਰੀ ਧਰਮ ਪਤਨੀ ਆਪਣੇ ਬੱਚਿਆਂ ਨਾਲ ਵਾਪਸ ਜਾ ਰਹੀ ਹੈ, ਜਦ ਕਿ ਉਹਨਾਂ ਨੇ ਇੱਕ ਵਿਸ਼ਵਾਸ ਦਿਵਾਇਆ ਸੀ ਕਿ ਇੱਕ ਬੈਠਕ ਕਰਕੇ ਆਪਾਂ ਰਾਜੀਨਾਮਾ ਕਰਾਂਗੇ, ਮਗਰ ਕਿਸੇ ਤਰ੍ਹਾਂ ਦਾ ਕੋਈ ਰਾਜੀਨਾਮਾ ਹੋ ਨਹੀਂ ਸਕਿਆ। ਔਰ ਇਸ ਦੌਰਾਨ ਇੱਕ ਬਾਪ ਨੇ ਆਪਣੀ ਵਾਈਫ ਤੋਂ ਆਪਣਾ ਬੱਚਾ ਫੜ ਲਿਆ, ਆਪਣੀ ਬੇਟੀ ਫੜ ਲਈ। ਔਰ ਦੇਖੋ ਕਿੱਡੀ ਤਰਾਸਦੀ ਆ ਕਿ ਇੱਕ ਬਾਪ ਨੇ ਆਪਣੇ ਬੱਚੇ ਨੂੰ ਫੜਿਆ, ਦੱਸੋ ਜੀ।
ਹਾਂਜੀ, ਫੜਿਆ।
ਆਪਣੇ ਬੱਚੇ ਨੂੰ ਫੜਿਆ। ਉਹ ਦੱਸੋ, ਉਹ ਪਰਿਵਾਰ ਆ, ਪਰਿਵਾਰ ਦੀ ਇੱਕ ਪਿਓ ਦਾ ਮੋਹ ਮਾਇਆ ਵਾ ਆਪਣੇ ਬੱਚੇ ਨਾਲ, ਇੱਕ ਮਾਂ ਦੀ ਮਮਤਾ ਵਾ ਤੇ ਪਿਓ ਦਾ ਹੱਕ ਵੀ ਆ। ਕਿਸੇ ਕਾਰਨ ਵਰਸ ਜੇ ਦੂਰ ਆ, ਇਹਦਾ ਮਤਲਬ ਇਹ ਥੋੜ੍ਹੇ ਆ ਕਿ ਉਹਨੇ ਆਪਣੇ ਬੱਚਾ ਧੱਕੇ ਨਾਲ ਚੱਕ ਲਿਆ। ਔਰ ਉਹਦੇ ਨਾਲ ਇਹਨਾਂ ਦੀ ਮਾਤਾ ਔਰ ਇਹਨਾਂ ਦਾ ਬ੍ਰਦਰ ਨਾਲ ਸੀਗਾ ਤੇ ਐਮਸੀ ਸਾਹਿਬ ਵੀ ਨਾਲ ਸੀਗੇ। ਉਹਨਾਂ ਨੇ ਆਪਣੇ ਬੱਚੇ ਨੂੰ ਚੱਕਿਆ ਔਰ ਚੱਕਣ ਤੋਂ ਬਾਅਦ ਇਹ ਲਗਭਗ 7:45 ਵਜੇ ਸਵੇਰ ਦਾ ਵਾਕਿਆ ਔਰ 8 ਵਜੇ ਇਹ ਇੱਥੇ ਥਾਣੇ ਪਹੁੰਚ ਗਏ, ਬੱਚੇ ਨੂੰ ਨਾਲ ਲੈ ਕੇ, ਉਹਨਾਂ ਦਾ ਪਿਤਾ ਅਤੇ ਨਾਲ ਕੌਂਸਲਰ ਸਾਹਿਬਾਨ ਅਤੇ ਹੋਰ ਆ ਸਾਰੇ। ਅੱਗੇ ਮਾਰੋ ਕੈਮਰਾ ਜੀ।
ਹਾਂਜੀ, ਹਾਂਜੀ, ਸਾਰੇ ਮਨਸੂਰਵਾਲ ਦੇ।
ਮਸੂਰਵਾਲ ਦੇ ਬੰਦੇ ਨੇ ਸਾਰੇ।
ਕਿ ਇੱਕ ਐਮਸੀ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਸ ਪਰਿਵਾਰ ਨੂੰ ਵਸਾਇਆ ਜਾ ਸਕੇ, ਮਗਰ ਕੇਸ ਬਿਨਾ ਤੇ ਸਵੇਰੇ 7:45 ਵਜੇ ਜਦੋਂ ਦਰਖਾਸਤ ਲਿਖਾਈ ਗਈ ਔਰ ਉਹਦੇ ਬਾਅਦ ਅੱਜ ਰਾਤ ਦੇ 11 ਵੱਜ ਗਏ ਆ, ਕਾਂਗਰਸ ਪਾਰਟੀ ਦੇ ਸਾਰੇ ਕੌਂਸਲਰ ਸਾਹਿਬਾਨ, ਸਾਡੇ ਸੀਨੀਅਰ ਲੀਡਰ ਕਾਂਗਰਸ ਦੇ ਸੀਨੀਅਰ ਵਾਈਸ ਪ੍ਰਧਾਨ ਨਰਿੰਦਰ ਮਨਸੂ ਜੀ, ਸਾਡੇ ਮੇਅਰ ਸਾਹਿਬ ਅਤੇ ਜਿੰਨੇ ਵੀ ਕੌਂਸਲਰ ਦੇ ਵਰਕਰ ਨੇ, ਸਰਪੰਚ ਸਾਹਿਬਾਨ ਨੇ ਅੱਜ ਇੱਥੇ ਇਕੱਠੇ ਹੋਏ ਨੇ। ਇਹ ਧੱਕਾ ਕੀ ਕੀਤਾ ਜਾ ਰਿਹਾ? ਇਹ ਦਿਖਾਇਆ ਜਾ ਰਿਹਾ ਕਿ ਤੁਸੀਂ ਮੌਜੂ ਤੇ ਤਾਂ ਪਰਚਾ ਕਰੋ ਕਿ ਬੱਚੇ ਨੂੰ ਕਿਡਨੈਪ ਕਰ ਰਿਹਾ ਔਰ ਕੌਂਸਲਰ ਤੇ ਵੀ ਪਰਚਾ ਕਰੋ। ਔਰ ਕਿੱਡੀ ਤਰਾਸਦੀ ਆ ਕਿ ਕੀ ਕੱਲ੍ਹ ਨੂੰ ਕੋਈ ਕੌਂਸਲਰ ਨੇ ਕੰਮ ਨਾ ਕਰੇ ਆਪਣੇ ਪਬਲਿਕ ਦੀ, ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ। ਇੱਕ ਕੌਂਸਲਰ ਦਾ ਅਧਿਕਾਰ ਆ, ਇੱਕ ਐਮਐਲਏ ਦਾ ਅਧਿਕਾਰ ਆ ਕਿ ਆਪਣੀ ਪ੍ਰਜਾ ਦੀ, ਆਪਣੀ ਰਾਇਆ ਦੀ, ਆਪਣੇ ਵਾਰਡ ਦੀ।
ਸਰ, ਪਰਚਾ ਕੌਣ ਪਾ ਰਿਹਾ ਵਾ?
ਪਰਚੇ ਦਾ ਸਵੇਰ ਦਾ ਦਬਾਅ ਆ ਜੀ। ਸਵੇਰੇ 7:45 ਵਜੇ ਦੀ ਦਰਖਾਸਤ ਆਈ ਹੋਵੇ, ਰਾਤ ਦੇ 11 ਵਜ ਜਾਣ, ਕੇਸ ਬਿਨਾਂ ਤੇ ਕਿਸੇ ਪਾਸੇ ਮੈਟਰ ਸੌਰਟ ਨਹੀਂ ਹੋ ਰਿਹਾ।
ਦਰਖਾਸਤ ਤੁਹਾਡੇ ਵੱਲੋਂ ਕੀ ਗਈ ਹੈ ਮੌਜੂ ਵੱਲੋਂ?
ਮੌਜੂ ਵੱਲੋਂ ਤਾਂ ਇਹੀ ਗਈ ਹੈ ਕਿ ਮੇਰੀ ਧਰਮ ਪਤਨੀ ਆ, ਮੈਂ ਆਪਣਾ ਬੱਚਾ ਲਿਆ, ਆਪਣਾ ਬੱਚਾ ਮੈਂ ਲਿਆ ਵਾ।
ਪਾਲਣ ਕਰਦਾ ਜੀ।
ਉਹਨਾਂ ਦਾ ਆਪਸ ਵਿੱਚ ਡਿਵੋਰਸ ਨਹੀਂ ਹੋਇਆ?
ਔਰ ਉਹਦੇ ਬਾਵਜੂਦ ਇਹ ਸਾਡੇ ਐਮਐਲਏ ਸਾਹਿਬ ਦੇ ਆਫਿਸ ਵੀ ਗਏ ਆ, ਰਾਣਾ ਜੀ ਦੇ।
ਨਹੀਂ ਹੋਇਆ।
ਉੱਥੇ ਰਾਣਾ ਜੀ ਨੇ ਆਪਣੀ ਹਾਜ਼ਰੀ ਦੇ ਵਿੱਚ ਬੈਠ ਕੇ ਇਹਨਾਂ ਦਾ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਔਰ ਉੱਥੇ ਕੁੜੀ ਵਾਲੇ ਮੰਨੇ ਵੀ ਆ ਕਿ ਠੀਕ ਆ ਜੀ, ਅਸੀਂ ਆਪਣਾ ਬੱਚਾ ਔਰ ਆਪਣਾ ਪਰਿਵਾਰ ਅਸੀਂ ਵਸਾਉਣ ਨੂੰ ਤਿਆਰ ਆ। ਮਗਰ ਆਫਿਸ ਦੇ ਬਾਹਰ ਆਉਣ ਦੇ ਬਾਅਦ ਕਿਉਂ ਮੁੱਕਰ ਗਏ, ਕਿਹਦੀ ਸ਼ਹਿ ਤੇ ਮੁੱਕਰ ਗਏ, ਇਹਦੀ ਘੋਖ ਹੋਣੀ ਚਾਹੀਦੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਆ। ਕੀ ਕੱਲ੍ਹ ਨੂੰ ਕੋਈ ਕੌਂਸਲਰ ਕੋਈ ਕੰਮ ਨਾ ਕਰੇ ਵਾਰਡ ਦਾ, ਉੱਤੇ ਦਬਾਅ ਬਣਾ ਦਿੱਤਾ ਜਾਵੇ ਕਿ ਜੇ ਕੌਂਸਲਰ ਕਿਸੇ ਦੇ ਫੈਸਲੇ ਤੇ ਜਾਵੇ ਤੇ ਉਹਦੇ ਤੇ ਦਬਾਅ ਬਣਾ ਕੇ ਕੌਂਸਲਰ ਤੇ ਪਰਚਾ ਕਰ ਦਿਓ। ਕਿੱਡੀ ਮਾੜੀ ਗੱਲ ਆ। ਔਰ ਅੱਜ ਰਾਤ ਦੇ 11 ਵਜੇ ਆ, ਪੂਰਾ ਕਪੂਰਥਲਾ ਇੱਥੇ ਬਿਰਾਜਮਾਨ ਆ, ਸਾਰੇ ਕੌਂਸਲਰ ਸਾਡੇ ਇੱਥੇ ਬਿਰਾਜਮਾਨ ਆ, ਯੂਥ ਕਾਂਗਰਸ ਦੇ ਆਗੂ ਆ ਔਰ ਸ਼ਹਿਰ ਵਾਸੀ ਆ। ਇਹ ਅੱਧਾ ਮਸ਼ਹੂਰ ਵਾਲ ਇੱਥੇ ਬੈਠਾ ਆ, ਅੱਧਾ ਮਸ਼ਹੂਰ ਵਾਲ ਇੱਥੇ ਹਾਜ਼ਰ ਆ। ਇੱਧਰ ਵੀ ਕੈਮਰਾ ਮਾਰ ਕੇ ਦੇਖੋ। ਇਹ ਮੈਂ ਪੱਤਰਕਾਰਾਂ ਸਾਹਿਬ ਦੇ ਰਾਹੀਂ ਇਹ ਪੁੱਛਣਾ ਚਾਹੁੰਦਾ, ਪੱਤਰਕਾਰਾਂ ਦੇ ਸਾਹਿਬਾਨਾਂ ਦੇ ਰਾਹੀਂ ਮੈਂ ਇਹ ਪ੍ਰਸ਼ਾਸਨ ਕੋ ਪੁੱਛਣਾ ਚਾਹੁੰਦਾ, ਮਾਨਯੋਗ ਐਸਐਸਪੀ ਸਾਹਿਬ ਕੋ ਪੁੱਛਣਾ ਚਾਹੁੰਦਾ ਕਿ ਕਿਹਦੀ ਸ਼ਹਿ ਤੇ ਧੱਕਾ ਕੀਤਾ ਜਾ ਰਿਹਾ ਕਿ ਰਾਤ ਦੇ 11 ਵਜੇ ਕੌਂਸਲਰ ਸਾਹਿਬਾਨ ਨੂੰ ਹਰਾਸ ਕੀਤਾ ਜਾ ਰਿਹਾ। ਕੱਲ੍ਹ ਨੂੰ ਕੋਈ ਵੀ ਬੰਦਾ ਕੌਂਸਲਰ ਦੀ ਇਲੈਕਸ਼ਨ ਨਾ ਲੜੇ ਔਰ ਕਿਸੇ ਦੇ ਫੈਸਲੇ ਦੇ ਵਿੱਚ ਮੋਹਤਬਰ ਬੰਦੇ ਕੱਲ੍ਹ ਨੂੰ ਨਾ ਜਾਣ। ਇਹਦਾ ਮਤਲਬ ਤਾਂ ਇਹੀ ਹੋਇਆ ਨਾ ਕਿ ਅੱਜ ਇੱਕ ਕੌਂਸਲਰ ਨਾਲ ਇੱਕ ਫੈਸਲਾ ਕਰਾਉਣ ਦੇ ਵਿੱਚ ਧੱਕਾ ਹੋ ਰਿਹਾ, ਕਿਡਨੈਪਿੰਗ ਦਾ ਕੇਸ ਕੌਂਸਲਰ ਤੇ ਪਾਉਣ ਦਾ ਯਤਨ ਕੀਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ ਤੇ ਕਿਹਦਾ ਕਿਹਦਾ ਹੈਗਾ?
ਕਿੰਨੇ ਵਜੇ?